ਬਿੱਲੀ ਦੇ ਚਿਹਰੇ ਦੇ ਉੱਤੇ ਜਿਹੜੇ ਵਾਲ ਨੇ, ਜਿਨ੍ਹਾਂ ਨੂੰ ਆਪਾਂ ਆਮ ਭਾਸ਼ਾ ਦੇ ਵਿੱਚ, ਠੇਠ ਭਾਸ਼ਾ ਵਿੱਚ ਮੁੱਛਾਂ ਕਹਿ ਦਿੰਦੇ ਹਾਂ, ਇਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਰਹੱਸ ਛੁਪਿਆ ਹੋਇਆ ਹੈ ਤੇ ਵਿਗਿਆਨ ਵੀ ਛੁਪਿਆ ਹੋਇਆ ਹੈ। ਇੱਕ ਵਿਗਿਆਨਿਕ ਤੱਥ ਦੇ ਬਾਅਦ, ਖੋਜ ਤੋਂ ਬਾਅਦ ਇੱਕ ਇਹ ਗੱਲ ਸਾਹਮਣੇ ਆਈ ਹੈ ਵਿਗਿਆਨਿਕ ਤੌਰ 'ਤੇ ਵੀ ਕਿ ਜਿਹੜੇ ਬਿੱਲੀ ਦੇ ਚਿਹਰੇ ਦੇ ਇਹ ਵਾਲ ਨੇ, ਇਹ ਮੁੱਛਾਂ ਨੇ, ਇਸ ਦਾ ਉਪਯੋਗ ਬਿੱਲੀ ਹਮੇਸ਼ਾ ਕਰਦੀ ਹੈ, ਕਿਉਂਕਿ ਬਿੱਲੀ ਕਦੀ ਵੀ ਆਪਣੀ ਚਾਦਰ ਨਾਲੋਂ ਵੱਧ ਕੇ ਪੈਰ ਨਹੀਂ ਪਸਾਰਦੀ, ਜਿਹੜੀ ਕਿ ਇਨਸਾਨਾਂ ਵਾਸਤੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਇੱਕ ਸ਼ਿਕਸ਼ਾ ਹੈ ਜੋ ਉਹਨਾਂ ਨੂੰ ਹਰ ਸਮੇਂ ਲੈਣੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਆਪਣੀ ਚਾਦਰ ਨਾਲੋਂ ਵੱਧ ਪੈਰ ਪਸਾਰਾਂਗੇ ਤੇ ਆਪਣਾ ਹੀ ਨੁਕਸਾਨ ਹੋਵੇਗਾ। ਭਾਵ ਜਿਹੜੀ ਬਿੱਲੀ ਹੈ ਉਹ ਕਦੀ ਵੀ ਉਸ ਜਗ੍ਹਾ ਤੋਂ ਆਰ ਪਾਰ ਨਹੀਂ ਹੁੰਦੀ ਜਿਸ ਜਗ੍ਹਾ ਦੇ ਵਿੱਚੋਂ ਲੰਘਣ ਲੱਗੇ ਉਹਦੇ ਚਿਹਰੇ ਦੇ ਇਹ ਵਾਲ ਡਿੰਗੇ ਹੋ ਜਾਣ ਜਾਂ ਮੁੜ ਜਾਣ। ਕਿਉਂਕਿ ਕਦੀ ਵੀ ਵੇਖਿਆ ਜੇ ਅਜਮਾ ਕੇ ਕਿ ਜਦੋਂ ਵੀ ਬਿੱਲੀ ਕਿਸੇ ਸੰਕਰੀ ਜਗ੍ਹਾ ਤੋਂ ਜਾਂ ਸੌੜੀ ਜਗ੍ਹਾ ਤੋਂ ਆਰ ਪਾਰ ਹੋਣ ਦੀ ਕੋਸ਼ਿਸ਼ ਕਰਦੀ ਹੈ ਤੇ ਉਹ ਸਭ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਬਾਹਰ ਕੱਢ ਕੇ ਵਾਪਸ ਕਰਦੀ ਹੈ। ਇਹ ਕੰਮ ਉਹ ਹਮੇਸ਼ਾ ਕਰਦੀ ਹੈ, ਕਿਉਂਕਿ ਇਹ ਇੱਕ ਸਿਗਨਲ ਹੁੰਦਾ ਹੈ ਕਿ ਜੇ ਉਹਦੇ ਮੁੱਛਾਂ ਦੇ ਜਿਹੜੇ ਵਾਲ ਨੇ, ਚਿਹਰੇ ਦੇ ਜਿਹੜੇ ਇਹ ਵਾਲ ਨੇ, ਜੇ ਉਸ ਜਗ੍ਹਾ ਦੇ ਵਿੱਚੋਂ ਮੁੜ ਜਾਂਦੇ ਨੇ, ਇਹਦਾ ਮਤਲਬ ਇਹ ਹੈ ਕਿ ਉਹਦਾ ਸਰੀਰ ਉਹਦੇ ਵਿੱਚੋਂ ਨਹੀਂ ਨਿਕਲ ਸਕੇਗਾ। ਤੇ ਜੇ ਉਹਦੇ ਚਿਹਰੇ ਦੇ ਇਹ ਵਾਲ ਉਸ ਜਗ੍ਹਾ ਤੋਂ ਨਿਕਲਣ ਲੱਗਿਆਂ ਨਹੀਂ ਮੁੜਨਗੇ ਤੇ ਭਾਵ ਉਹਦਾ ਸਾਰਾ ਸਰੀਰ ਉਸ ਜਗ੍ਹਾ ਦੇ ਵਿੱਚੋਂ ਬਾਹਰ ਨਿਕਲ ਸਕਦਾ ਹੈ। ਇਹ ਇੱਕ ਵਿਗਿਆਨ ਵੀ ਹੈ ਜਿਹੜਾ ਕਿ ਸਰਚ ਕਰਕੇ ਵਿਗਿਆਨੀਆਂ ਨੇ ਵੀ ਮੰਨਿਆ ਹੈ। ਪਰ ਇਸ ਗੱਲ ਤੋਂ ਸਾਨੂੰ ਉਸ ਪਰਮਾਤਮਾ ਦੀ ਰਚਨਾ ਦੀ ਅਤੇ ਉਸ ਪਰਮਾਤਮਾ ਦੀ ਜਿਹੜੀ ਤਕਨੀਕ ਹੈ ਉਹਦੀ ਡੂੰਘਾਈ ਦਾ ਪਤਾ ਲੱਗਦਾ ਹੈ। ਇਹਦੇ ਨਾਲ ਜੁੜਿਆ ਉਪਾਅ ਕਿਹੜਾ ਹੈ? ਵਾਹਿਗੁਰੂ ਜੀਓ, ਇਸ ਬਿੱਲੀ ਨੂੰ ਸਾਨੂੰ ਹਰ ਰੋਜ਼ ਦੁੱਧ ਜਾਂ ਰੋਟੀ ਪਾਣੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਉਹਨੂੰ ਦੁੱਧ ਜਾਂ ਰੋਟੀ ਪਾਵਾਂਗੇ ਤੇ ਕਿਸੇ ਬੇਜ਼ੁਬਾਨ ਨੂੰ ਅੰਨ ਦਾਨ ਕਰਨ ਨਾਲ ਸਾਡੇ ਮਾੜੇ ਕਰਮ ਜਿਹੜੇ ਨੇ ਉਹ ਮਿਟਦੇ ਨੇ, ਫਿੱਕੇ ਪੈਂਦੇ ਨੇ, ਜਿਨ੍ਹਾਂ ਦੇ ਫਿੱਕੇ ਪੈਣ ਕਰਕੇ ਸਾਡੇ ਜਿਹੜੇ ਕੰਮ ਨੇ ਉਹ ਬਣਨੇ ਸ਼ੁਰੂ ਹੁੰਦੇ ਨੇ, ਕਿਉਂਕਿ ਜਦੋਂ ਮਾੜਾ ਕਰਮ ਪ੍ਰਬਲ ਹੁੰਦਾ ਹੈ ਤੇ ਸਾਡੇ ਕੰਮ ਨਹੀਂ ਬਣਦੇ। ਇਸ ਕਰਕੇ ਬਿੱਲੀ ਨੂੰ ਜਦੋਂ ਆਪਾਂ ਰੋਜ਼ ਦੁੱਧ ਪਾਵਾਂਗੇ, ਰੋਟੀ ਪਾਵਾਂਗੇ, ਉਹ ਸਾਡੇ ਸਾਹਮਣੇ ਆਏਗੀ ਤੇ ਸਾਨੂੰ ਇੱਕ ਇਹ ਵੀ ਸੀਖ ਹਰ ਰੋਜ਼ ਮਿਲਦੀ ਰਹੇਗੀ ਕਿ ਸਾਨੂੰ ਇਹ ਸਿੱਖਿਆ ਬਿੱਲੀ ਤੋਂ ਲੈਣੀ ਚਾਹੀਦੀ ਹੈ ਕਿ ਜਿਵੇਂ ਉਹ ਗੁਰੂ ਦੀ ਰਜ਼ਾ ਵਿੱਚ ਰਹਿ ਕੇ ਉਹਦੀ ਬਣਾਈ ਹੋਈ ਇੱਕ ਬਹੁਤ ਵੱਡੀ ਸੀਖ ਮੰਨ ਕੇ ਚੱਲਦੀ ਹੈ ਕਿ ਆਪਣੀ ਹਿੰਮਤ ਨਾਲੋਂ ਵੱਧ ਕੇ ਨਹੀਂ ਕੁਛ ਵੀ ਕਰਨਾ, ਜਿੰਨਾ ਆਪਾਂ ਕਰ ਸਕਦੇ ਹਾਂ ਓਨਾ ਕਰਨਾ ਹੈ। ਇਸ ਗੱਲ ਨੂੰ ਅਸੀਂ ਇਸ ਤੌਰ 'ਤੇ ਲੈ ਸਕਦੇ ਹਾਂ ਕਿ ਬਿੱਲੀ ਆਪਣੀ ਚਾਦਰ ਨਾਲੋਂ ਵੱਧ ਕੇ ਪੈਰ ਨਹੀਂ ਪਸਾਰਦੀ। ਅਤੇ ਜੇ ਇਹ ਸੀਖ ਆਪਾਂ ਅੱਜ ਦੇ ਦਿਨ 'ਚ ਹਰ ਰੋਜ਼ ਆਪਣੇ ਦਿਮਾਗ ਵਿੱਚ ਕਮਾਈਏ ਕਿ ਆਪਾਂ ਵੀ ਆਪਣੀ ਚਾਦਰ ਨਾਲੋਂ ਵੱਧ ਕੇ ਪੈਰ ਨਹੀਂ ਪਸਾਰਨੇ, ਭਾਵ ਆਪਣੀ ਆਮਦਨ ਨਾਲੋਂ ਵੱਧ ਕੇ ਖਰਚਾ ਨਹੀਂ ਕਰਨਾ, ਤੇ ਵਾਹਿਗੁਰੂ ਜੀਓ ਹੌਲੀ ਹੌਲੀ ਇਹ ਗੱਲ ਸਾਡੇ ਜੀਵਨ ਦਾ ਆਧਾਰ ਬਣ ਜਾਵੇਗੀ। ਅਤੇ ਜਦੋਂ ਆਪਾਂ ਇਸ ਭਾਵ ਨਾਲ ਚੱਲਾਂਗੇ ਤੇ ਕਦੀ ਵੀ ਲੋਕਾਂ ਨੂੰ ਵਿਖਾਵੇ ਵਾਸਤੇ ਭਾਰੀ ਤੋਂ ਭਾਰੀ ਕਰਜ਼ੇ ਚੁੱਕਣ ਤੋਂ ਆਪਾਂ ਗੁਰੇਜ਼ ਕਰਾਂਗੇ, ਬਚਾਂਗੇ। ਸੋ ਵਾਹਿਗੁਰੂ ਜੀਓ, ਇਸ ਗੱਲ ਨੂੰ ਜੇ ਆਪਾਂ ਗਹਿਰਾਈ ਨਾਲ ਸੋਚਾਂਗੇ ਤੇ ਇਸ ਗੱਲ ਦਾ ਜਿਹੜਾ ਫਲ ਹੈ ਉਹ ਬਹੁਤ ਵੱਡਾ ਹੈ। ਤੇ ਬੇਜ਼ੁਬਾਨਿਆਂ ਨੂੰ ਅੰਨ ਦਾਨ ਕਰਨਾ ਤੇ ਉਂਝ ਵੀ ਗੁਰੂ ਘਰ ਵਿੱਚ ਦਰਗਾਹੇ ਲੇਖੇ ਲੱਗਦਾ ਹੈ, ਜਿਹਦਾ ਸਾਨੂੰ ਪੁੰਨ ਹੀ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।